ਪਰੇਡ ਸਾਵਧਾਨ! ਪਰੇਡ! ਰਾਸ਼ਟਰੀ ਸਲੂਟ, ਸਲੂਟ!
ਪਿੰਡ ਕਾਤਰੋਂ ਸਾਬਕਾ ਫੌਜੀਆਂ ਨੇ ਇਕੱਠਾ ਹੋ ਕੇ ਸਾਰੇ ਜਣਿਆਂ ਨੇ ਪੰਦਰਾਂ ਅਗਸਤ ਵਾਲਾ ਦਿਨ ਮਨਾਇਆ।
ਪਰੇਡ ਸਾਵਧਾਨ! ਪਰੇਡ! ਰਾਸ਼ਟਰੀ ਸਲੂਟ, ਸਲੂਟ!
ਫੌਜੀਆ ਵੇ ਤੈਨੂੰ ਵਾਸਤਾ ਪਿਆਰ ਦਾ, ਲੱਗਦਾ ਨੀ ਘਰੇ ਚਿੱਤ ਚੂੜੇ ਵਾਲੀ ਨਾਰ ਦਾ। ਸਾਹਿਬ ਛੁੱਟੀ ਨਾ ਦੇਵੇ, ਬੜੀਆਂ ਮਿੰਨਤਾਂ ਨਾਲ ਮਨਾਇਆ। ਕਾਤਰੋਂ ਦੇ ਫੌਜੀਆਂ ਦਾ ਬਹੁਤ ਬਹੁਤ ਧੰਨਵਾਦ। ਲੱਗੀ ਸਾਉਣ ਦੀ ਝੜੀ ਉੱਤੇ ਮਿੰਨੀ ਮਿੰਨੀ ਪੈਂਦੀ ਸੀ ਕਣੀ, ਕਿੰਜ ਮੇਰੀ ਜਿੰਦ ਤੇ ਬਣੀ ਤੇ ਮੈਂ ਤੇ ਮੇਰਾ ਰੱਬ ਜਾਣਦਾ। ਬੱਦਲਾਂ ਨੂੰ ਪੁੱਛ ਕੇ ਗੋਰੀਏ, ਨਿੱਤ ਘੱਲਦਾ ਸੁਨੇਹੇ ਮੈਂ ਹਜ਼ਾਰ। ਸਾਹਿਬ ਛੁੱਟੀ ਨਾ ਦੇਵੇ, ਬੜੀਆਂ ਮਿੰਨਤਾਂ ਨਾਲ ਮਨਾਇਆ। ਕਾਤਰੋਂ ਦੇ ਸਾਬਕਾ ਫੌਜੀਆਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਵੱਲੋਂ।